ਇੱਥੇ ਲਾਉਣ ਦੇ ਨੱਕਾ, ਸਾਰਾ ਪਾਣੀ ਲੈ ਸਾਡੇ ਘਰ ਕੰਨੀ ਭੇਜੀ ਜਾਂਦੇ ਨੇ। ਐਂ ਤਾਂ ਹੈ ਨਹੀਂ ਵੀ ਕਿਸੇ ਪਾਸੇ ਦੀ ਹੋਰ ਕੱਢ ਦੇਵੇ, ਇਹ ਤਾਂ ਸਾਰੀ ਕੰਧ ਡਿੱਗਣ ਵਾਲੀ ਹੋਈ ਪਈ ਹੈਗੀ। ਨਾਲੀਆਂ ਤਾਂ ਦੇਖੋ ਕਿਵੇਂ ਭਰੀਆਂ ਪਈਆਂ ਨੇ।
ਮੈਂ ਤਾਂ ਨਾਲੀਆਂ ਕੱਢਦੀ ਫਿਰਦੀ ਆ, ਉਹ ਮੂਹਰੇ ਕਹੀ ਨਾਲ ਨੱਕਾ ਲਾਈ ਜਾਂਦੀ ਆ, ਉਹਦਾ ਤਾਂ ਮੈਂ ਪਾੜਦੀ ਆ ਸਿਰ, ਸਾਡੇ ਅੰਦਰ ਵਾੜੂਗੀ ਪਾਣੀ। ਨਹੀਂ ਤੂੰ ਹਾਂ ਕੀ ਕਰੀ ਜਾਂਦੀ ਆ?
ਲੈ ਕੇ ਆ ਕੀ ਕਰੀ ਜਾਂਦੀਆਂ? ਹੋਰ ਕੀ ਨੱਚਦੀਆਂ, ਪਾਣੀ ਬੰਦ ਕਰਦੀਆਂ। ਦੇਖ ਤਾਂ ਨਹੀਂ ਸ਼ਰਮ ਨਹੀਂ ਆਉਂਦੀ, ਸਾਡੀ ਕਿਵੇਂ ਕੰਧ ਦੇ ਨਾਲ ਪਾਣੀ ਖੜਾਗਾ।
ਨਹੀਂ ਸਾਡੇ ਅੰਦਰ ਵੜੀ ਜਾਂਦਾ ਹੈਗਾ ਪਾਣੀ।
ਤੇ ਸਾਡੇ ਵੀ ਅੰਦਰ ਹੀ ਵੜਦਾ, ਦੇਖ ਜਾ ਕੇ ਸਾਰੀ ਚੌਂਕੜੀ ਸਾਡੀ ਕਿਵੇਂ ਪਰ ਡੁੱਬੀ ਪਈ ਹੈਗੀ।
ਨਹੀਂ ਤਾਂ ਸਰਪੰਚ ਕੋਲੇ ਜਾ।
ਤੇ ਤੂੰ ਵਗ ਜਾ ਸਰਪੰਚ ਕੋਲ, ਤੈਨੂੰ ਕੀ ਸਰਪੰਚ ਦੀਂਦਾ ਨਹੀਂ?
ਨਾ ਮੈਂ ਤਾਂ ਉਹਦੇ ਨਾਲੀਆਂ ਚੋਂ ਕੱਢੀਆਂ ਨੇ ਪਾਣੀ, ਤੂੰ ਸਰਪੰਚ ਕੋਲੇ ਜਾ, ਤੇ ਮੈਂ ਤੈਨੂੰ
ਐਵੇਂ ਜਾ, ਤੂੰ ਵਗ ਜਾ ਤੂੰ, ਮੈਂ ਨਹੀਂ ਜਾਂਦੀ, ਮੈਂ ਤਾਂ ਬੰਦ ਕਰੂੰ ਆਪਦਾ ਪਾਣੀ ਇੱਥੇ, ਮੈਂ ਨਹੀਂ ਜਾਣ ਦਿੰਦੀ।
ਕਿਵੇਂ ਤੂੰ ਬੰਦ ਕਰ ਦੇਂਗੀ?
ਕਰ ਦੇ ਇਹਨੂੰ ਪਰੇ ਸਿੱਟ।
ਤੂੰ ਮੈਂ ਤੈਨੂੰ
ਆਹੋ।
ਰੋਕੂਗੇ ਸਾਡਾ ਤੁਸੀਂ?
ਹਾਂ, ਨਾ ਪਾਣੀ ਰੋਕੀਏ ਨਾ ਭਾਈ, ਲੈ।
ਆ ਤੋੜਤਾ।
ਹਾਂ, ਲੈ ਤੂੰ।
ਦੇਖ ਲੈ, ਇਹ ਤੇਰੀ ਜਮੀ ਭਾਈ ਹੱਦ ਹੋਈ ਪਈ ਐ।
ਡੁੱਬ ਜਾਣਗੇ।
ਸ਼ਰਮ ਮੰਨ ਬੁੜੀਆਂ।
ਤੂੰ ਜਾ ਸਰਪੰਚ।
ਬੁੜੀਆਂ ਨਾਲ ਨਹੀਂ ਬੋਲਦੇ ਹੁੰਦੇ, ਮੈਂ ਤਾਂ ਸੰਗਲ ਘਰੇ ਵਗ ਜਾ ਆਪਦੇ।
ਘਰੇ ਵਗ ਜਾ, ਪਾਣੀ ਵੜੀ ਜਾਂਦਾ ਅੰਦਰ।
ਜਾਊ ਪਾਣੀ ਜਿੱਧਰ ਨੀਵਾਂ ਥਾਂ।
ਹਾਂ, ਇੱਧਰ ਕਿੱਧਰ ਜਾਊਗਾ? ਆਵਦੀ ਨਾਲੀ 'ਚ ਪਾਓ ਪਾਣੀ।
ਪਾਣੀ ਤਾਂ, ਹੈਂ, ਜਿਹੜਾ ਲੱਗੀ ਗਲੀ ਬਣਵਾ ਲੈਂਦੀ ਆ।
ਪਈ ਆ। ਗਲੀ ਬਣਵਾ
ਉਧਰ ਸਿੱਟ ਪਰੇ ਨੂੰ।
ਹਾਂ, ਮੈਂ ਨਹੀਂ ਸਿੱਟਦੀ।
ਸਿੱਟਦੀ ਕਿਉਂ ਨਹੀਂ ਪਰੇ?
ਤੂੰ ਮੈਂ ਤੈਨੂੰ ਦੱਸਾਂ।
ਛੱਡ ਪਰੇ।
ਖੜ ਜਾ।
ਆਹੋ। ਬੰਦੇ ਨੂੰ ਰੋਕਾਂਗੇ।
ਮੇਰਾ ਖੋਪਾ ਪਰੇ ਸਿੱਟਤਾ ਕੰਜਰੀ ਨੇ।
ਕੰਜਰੀ ਹੋਵੇਂਗੀ ਤੂੰ।
ਤਾਈ ਨੂੰ ਗਾਹਾਂ ਆਉਣ ਦੇ।
ਕਾਹਨੂੰ ਮੈਂ ਲਾ ਦਾਂ ਨੱਕਾ।
ਲਾਉਂਗੀ ਨੱਕਾ, ਚੱਕ, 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 ਆ ਲਾ ਤਾ ਨੱਕਾ, ਆ ਲਾ ਤਾ ਨੱਕਾ।
ਕੀ ਕਰੀ ਜਾਨੀ ਐ?
ਵੜ ਦੇ।
ਨੀ ਤਾਈ।
ਹਾਂ।
ਆ ਪੰਗੇ ਤੋਂ ਲਈ
ਵੜ ਦੇ ਸਮਾਰ ਕੇ।
ਪਾਣੀ ਰੋਕਦੀ ਆ, ਪੰਗੇ ਕਾਹਦੇ ਨੇ ਇਹ?
ਜਾਂਦੇ, ਜਾਂਦੇ, ਜਾਂਦੇ।
ਪੰਗੇ ਤਾਂ ਸੋਡੇ ਲਈ ਜਾਂਦੇ, ਦੇਖ।
ਗਲੀ ਪਹਿਲਾਂ ਬਣਵਾ ਲੈਂਦੇ ਆ।
ਹਾਂ, ਨਾ ਰੁਕਣਗੇ ਨਹੀਂ ਪਾਣੀ। ਦੇਖ ਸਾਡਾ ਕਿਵੇਂ ਡੁੱਬਿਆ ਪਿਆ।
ਵੀ ਆਪੇ ਪਾਣੀ ਜਾਣ ਦੇ, ਜਦੋਂ ਹੁਣ ਪਤਾ ਲੱਗਾ ਕੋਠੀ ਦਾ ਲੱਗ ਗਿਆ ਸਾਰਾ ਪਾਣੀ।
ਮੱਚਦੀ ਸਾਡੀ ਕੋਠੀ ਤੋਂ ਆ ਵੀ ਸਿੱਟ ਗਿਆ ਕੇਰਾਂ ਇਹਨਾਂ ਦੀ ਕੋਠੀ, ਆ ਕੰਧ ਵੀ ਡਿੱਗ ਪਈ ਕੇਰਾਂ।
ਹੁਣ ਮੀਂਹ ਦਾ ਪਾਣੀ ਤਾਂ ਬਾਹਰ ਹੀ ਜਾਊਗਾ ਟੋਬੇ 'ਚ।
ਮੀਂਹ ਦਾ ਪਾਣੀ ਬੀਹੀ ਰਾਹੀਂ ਨਹੀਂ ਜਾਊ, ਹੋਰ ਕਿੱਧਰ ਦੀ ਜਾਊ? ਪਹਿਲਾਂ ਮੈਨੂੰ ਐਂ ਦੱਸ, ਸਿਆਣੀ ਬਿਆਣੀ ਆ ਤੂੰ।
ਕੁੜੇ ਫੇਰ ਕਿਸੇ ਪਾਸੇ ਦੀ, ਇੱਕ ਪਾਸੇ ਦੀ, ਇੱਧਰ ਦੀ ਲੰਘਾ ਦੇਣ ਇੱਕ ਪਾਸੇ ਦੀ, ਫੇਰ ਐ ਥੋੜੀ ਜਿਹਾ ਵੀ ਸਾਡੀ ਜਮਾ ਕੰਧ ਦੇ ਨਾਲ ਦੀ ਲੰਘਾਉਣਾ ਪਾਣੀ। ਲੈ ਦੇਖ ਲੈ, ਦੇਖ ਲੈ।
ਜਦੋਂ ਦੇਖੋ ਉਹ ਤੁਹਾਡੀ ਖਾਲੀ ਕੰਧ ਨਾਲ ਦੀ ਐ, ਪਾਣੀ ਤਾਂ ਹੁਣ ਜਾਊਗੀ ਭਾਈ।
ਭਾਈ ਆਪਦੀ ਖਾਲੀ ਬਣਵਾਓ, ਆਪਦੀ ਪਹੀ ਬਣਵਾਓ।
ਨਾ
ਤਾਈ, ਐਂ ਕਰੋ ਭਾਈ, ਇਕੱਠੀਆਂ ਹੋ ਕੇ ਸਰਪੰਚ ਕੋਲੇ ਜਾਓ, ਇੱਥੇ ਨਾ ਲੜੋ।
ਹਾਂ, ਚੱਲ ਸਰਪੰਚ ਕੋਲੇ। ਮੈਂ ਕਹੂੰ ਸਾਡੇ ਅੰਦਰ ਪਾਣੀ ਵੜਦਾ।
ਨਾ, ਜੇ ਤੈਨੂੰ ਐ ਪਤਾ ਸੀ ਵੀ ਮੀਂਹ ਆਊਗਾ, ਆ ਸਾਰੀ ਨਾਲੀ ਕੱਢ ਦਿੰਦੀ, ਕਢਵਾ ਦਿੰਦੀ।
ਕਿ ਮੈਂ ਕੋਈ ਉਹ ਆ ਵੀ ਮਰਾਸਣ ਐ।
ਹਾਂ, ਆਓ ਦੇਖ ਲੈ, ਲੈ।
ਫਿਰ ਹੁਣ ਅਸੀਂ ਦੱਸ ਕੀ ਕਰੀਏ ਭਈ, ਅਸੀਂ ਅੰਦਰ ਵਾੜ ਲਈਏ ਪਾਣੀ?
ਤੁਹਾਡਾ ਤਾਂ ਉੱਚਾ ਹੈ, ਉੱਚਾ, ਤੁਹਾਡਾ ਤਾਂ ਵੜਦਾ ਹੀ ਨਹੀਂ। ਤਕਲੀਫ ਤਾਂ ਸਾਨੂੰ ਹੈ, ਕਿਹਦੇ ਬਾਹਰ ਗਿਆ ਖੜਦਾ, ਐਡਾ ਟੋਬਾ ਬਣਿਆ ਖੜਿਆਗਾ।
ਪਾਣੀ ਤਾਂ ਖੜਦੀ ਆ ਬਾਹਰ ਚ।
ਟੋਬੇ ਤਾਂ ਹੀ ਬਣ ਗਏ, ਚੱਲ ਚੱਲ।
ਕਿਹਦੇ ਜਿਹੜੇ ਨਾਲੇ ਬਣੇ ਹੋਏ ਨੇ।
ਨਿਗਾਹ ਰੱਖੀ ਇਹਦੀ।
ਨਿਗਾਹ ਹੀ ਐ।
ਆਹੋ।
ਭਾਈ ਨਿਗਾਹ ਰੱਖੀ ਕਰ ਲਾ, ਨੱਕਾ ਲਾਉਣ ਨਹੀਂ ਦਿੰਦੇ। ਆਪਾਂ ਇੱਥੇ ਹੀ ਰਹਾਂਗੇ, ਇੱਥੇ ਬਹਿ ਜਾ ਇੱਥੇ ਧਰਨਾ ਲਾ ਕੇ। ਅਸੀਂ ਇੱਥੇ ਹੀ ਬਹਿਨੇ ਹੈਗੇ, ਇਹ ਨੱਕਾ ਨੀ ਲਾਉਣ ਦਿੰਦੇ। ਜਾਂ ਨੱਕੇ ਲਾਉਂਦੀ ਫਿਰਦੀ ਐ ਲੈ।
ਤਾਈ ਬਾਹਲੀ ਭੈੜੀ ਐ ਨੀ ਤਾਈ।
ਆਹੋ, ਲੈ।
ਦੇਖੀ ਬੰਦਿਆਂ ਵਾਂਗੂ ਕਹੀ
ਕਹੀ ਚੱਕੀ ਫਿਰਦੀ ਐ, ਨੱਕੇ ਲਾਉਂਦੀ ਲੈ।
ਫਿਰ ਜਦੋਂ ਕਹਿੰਦਾ ਭਾਈ ਸਰਪੰਚ ਕੋਲੇ ਜਾ।
ਹਾਂ, ਉਹ ਤਾਂ ਜਾਂਦੀ ਨਹੀਂ।
ਸਾਰੀਆਂ ਗਲੀਆਂ ਨਾਲ ਆਉਂਦਾ ਹੈ। ਹੁਣ ਨਹੀਂ ਰੁਕਦਾ ਰੁਕਦਾ ਹੈਗਾ।
ਤੁਸੀਂ ਕਿੱਥੇ ਰੁਕਣ ਦਿੰਦੇ ਹੋਗੇ? ਤੁਸੀਂ ਰੁਕਣ ਹੀ ਨਹੀਂ ਦਿੰਦੇ ਭਾਈ। ਪਾਣੀ ਮੈਨੂੰ ਪਤਾ ਕਸੀਆਂ ਚੱਕ ਛੱਡੇ ਨੇ, ਉਹਨੇ ਐਡਾ ਚੱਕ ਛੱਡਿਆ ਨਾਲੀ ਕੱਢਣ ਵਾਲਾ। ਤੁਹਾਨੂੰ ਤਾਂ ਐ ਵੀ ਕਿਹੜਾ ਘਰ ਸਿੱਟ ਦਈਏ ਇਹਨਾਂ ਦਾ।
ਉਹ ਤਾਈ, ਇਹੀ ਤਾਂ ਪਿੰਡਾਂ ਦਾ ਪੰਗਾ ਹੁੰਦਾ ਹੈ। ਤਾਂ ਹੀ ਸ਼ਹਿਰਾਂ ਵਾਲੇ ਮੌਜਾਂ ਕਰਦੇ ਨੇ, ਸੀਵਰੇਜ ਹੁੰਦਾ ਇੱਥੇ। ਆਪਣੇ ਤਾਂ ਕਦੇ ਵੀ ਨਹੀਂ ਕਲੇਸ਼ ਰੁਕਦਾ, ਆਪਾਂ ਖੇਤੀ ਘਰ ਪਾ ਲੈਂਦੇ ਹਾਂ।
ਖੇਤ ਕਿੱਥੇ ਪੈਂਦੇ ਨੇ ਭਾਈ? ਖੇਤ ਨਹੀਂ ਘਰ ਘੁਰ ਪੈਂਦੇ। ਪਹਿਲਾਂ ਇੱਥੋਂ ਆਪਾਂ ਢਾਹਾਂਗੇ, ਫਿਰ ਖੇਤ ਪਾਵਾਂਗੇ। ਇੰਨੇ ਕੀ ਆਪਣੇ ਇੱਥੇ ਟੋਏ ਪੱਟ ਕੇ ਦੱਬੇ ਹੋਏ ਨੇ ਪੈਸੇ।
ਕੱਢ ਦੇ, ਕੱਢ ਦੇ ਨੱਕਾ।
ਆ ਚੱਕ।
ਹਾਂ।
ਮੈਂ ਤਾਂ ਕਰਤਾ ਕੰਮ।
ਬਾਖਰੂ ਜਾਣ ਦੇ ਸਿੱਧਾ ਪਾਣੀ।
ਤਾਂ ਹੁਣ ਇੱਧਰ ਹੀ
ਲੱਗਣ ਦੇ ਇਹਨਾਂ ਦੀ ਕੋਠੀ ਨਾਲ।
ਕੋਠੀ ਨਾਲ ਕੋਈ ਨਾ, ਜੇ ਕੋਠੀ ਡਿੱਗ ਪਈ ਨਾ ਸਾਡੀ, ਦਾਅਵਾ ਕਰੂੰ ਤੁਹਾਡੇ ਤੇ। ਤੁਸੀਂ ਇਹ ਦੇਖ ਲਿਓ।
ਸਾਨੂੰ ਕੀ ਆ ਕੋਠੀ ਦਾ, ਸਾਨੂੰ ਕੋਈ ਚੱਕਰ ਨਹੀਂ।
ਕਹਾਂ ਲਾ ਲਾ ਜਾ ਕੇ।
ਤੇਰੀ ਕੋਠੀ ਹੈ, ਸਾਨੂੰ ਕੀ ਡਿੱਕਾ?
ਹਾਂ, ਸਾਡਾ ਆਪਾਂ ਤਾਂ ਉੱਚਾ ਹੈ।
ਅਸੀਂ ਤਾਂ ਆਪਣਾ ਤਾਂ ਉੱਚਾ ਘਰ ਹੈ, ਆਪਣਾ ਤਾਂ ਗਿਆ ਆ ਜਾਂਦਾ ਨਹਿਰ ਬਣਿਆ।
ਨਹਿਰ ਵਾਂਗੂ ਜਾਂਦਾ ਆਪਾਂ ਨੱਕੇ।
ਇਹਨਾਂ ਨੇ ਪਾ ਲਈ ਕੋਠੀ ਇੱਥੇ ਏਡੀ ਵੱਡੀ ਤੇ ਪਾਣੀ ਦੇਖਿਆ ਨਹੀਂ।
ਹੁਣ ਨਹੀਂ ਉੱਥੇ ਨੱਕਾ ਲੱਗਦਾ, ਨੀਵਾਂ ਤਾਂ।
ਹਾਂ, ਹੋ ਜਾਂਦਾ, ਅਸੀਂ ਫੇਰ ਕੱਢ ਦਿਆਂਗੇ।
ਘਰੇ ਉੱਤੇ ਲੱਗਦਾ ਤੂੰ।
ਹੁਣ ਕੱਢ ਦਿਆਂਗੇ।
ਲਾਈ ਜਾਵੇ, ਲਾਈ ਜਾਵੇ, ਸਾਰਾ ਜ਼ੋਰ ਲਾ।
ਬਹਿਬਤਾਂ ਕਰਦੇ ਨੱਕੇ ਲਾਉਂਦੀ ਐ।
ਨਹੀਂ ਨੱਕਾ ਲੱਗਦਾ।
ਹਾਂ।
ਮੈਂ ਇੱਥੋਂ ਹੋਰ ਵੱਢ ਦੇਣਾ।
ਬਾਹਲੀਆਂ ਬਹਿਬਤਾਂ ਕਰਦੀ ਐ।
ਲੈ ਤਾਈ, ਲਾ ਲਾ ਜ਼ੋਰ।
ਹਾਂ।
ਬੇ ਤੂੰ ਹਟ ਜਾ ਭਾਈ, ਹਟ ਜਾ, ਹਟ ਜਾ, ਨਾ ਬਹਿਬਤਾਂ ਕਰ, ਨਾ ਬਹਿਬਤਾਂ ਕਰ ਤੂੰ। ਮੈਂ ਦੱਸਾਂ ਗੱਲ, ਬੁੜੀਆਂ ਨਾਲ ਨਹੀਂ ਬੰਦੇ ਬੋਲਦੇ ਹੁੰਦੇ, ਲੜਾਈਆਂ ਨਹੀਂ ਕਰਦੇ ਹੁੰਦੇ ਬੰਦੇ ਬੁੜੀਆਂ ਨਾਲ।
ਲੜਾਈਆਂ ਤਾਂ ਤੂੰ ਕਰਦਾ।
ਤੂੰ ਸੋਹਣਾ ਨਹੀਂ ਲੱਗਦਾ।
ਨੱਕੇ ਲਾਉਣ ਲੱਗੀ ਪਈ ਐ।
ਸਾਡੇ ਘਰ ਸੁੱਟਣੇ ਫਿਰ।
ਹਾਂ।
ਨਾ ਫਿਰ ਸਾਡਾ ਸੁੱਟਣਾ ਤੂੰ।
ਆਪੇ ਛੱਪੜ 'ਚ ਪਾਣੀ ਜਾ ਕੇ ਪੈ ਜੂਗਾ।
ਵਗ ਜਾ ਸਰਪੰਚ ਕੋਲੇ ਨਾ ਹੱਲ।
ਵਗ ਜਾ, ਵਗ ਜਾ ਤਾਈ, ਹਜੇ ਵੀ ਦਿਖਾ ਦੇ ਉਹਨੂੰ ਮੌਕਾ, ਜਾ ਕੇ ਦਿਖਾ ਦੇ।
ਹੁਣ ਤਾਂ ਪਾਣੀ ਜਾਣ ਲੱਗਿਆ, ਦਿਖਾ ਦੇ ਕੰਧ ਨਾਲ।
ਨੀ ਆ ਜਾਓ ਇੱਧਰ।
ਆ ਦੇਖ ਲਓ ਕਦੇ।
ਸਾਡੇ ਨਾਲ ਲੜਨ ਆ ਗਈ ਇੱਥੇ। ਜਾ ਉੱਥੇ ਜਾ।
ਚੱਲ ਸਰਪੰਚ ਕੋਲੇ ਚੱਲ।
ਹਾਂ। ਮੀਂਹ ਹਟ ਗਿਆ, ਨਹੀਂ ਤਾਂ ਕਿੱਥੇ।
ਹਾਂ, ਚੱਲ ਲਾ ਤਾ ਨੱਕਾ। ਹਜੇ ਅਸੀਂ ਕਿਵੇਂ ਲਾਉਣ ਦੇ ਦਾਂਗੇ ਨੱਕਾ? ਅਸੀਂ ਲੱਤਾਂ
ਵਗ ਜਾਓ, ਵਗ ਜਾਓ ਘਰੇ।
ਲੱਤਾਂ ਵੱਢ ਦਾਂਗੇ, ਲੱਤਾਂ।
ਲੈ।
ਤਿੰਨੇ ਜਾਣੇ ਜਾ ਆਓ ਤੁਸੀਂ। ਆ ਜਾ ਤਾਈ ਹੁਣ ਇੱਧਰ ਆ।
ਇਹ ਜਾਵੇ ਜਿਹਦੇ ਕੋਠੀ ਦਾ ਪਾਣੀ ਲੱਗਦਾ, ਸਾਡੇ ਕਿਹੜਾ ਕੋਠੀ ਦਾ ਪਾਣੀ ਲੱਗਦਾ? ਸਾਡਾ ਬੰਦਾ ਹੋ ਜਾਂਦਾ ਰੇਲ ਬਣਿਆ।
ਉੱਥੇ ਨੱਕੇ ਲਾਉਣ ਨੂੰ ਤਾਂ ਸ਼ੇਰ ਬਣੀ ਫਿਰਦੀ ਐ ਤੇ ਜਾਣ ਵੇਲੇ ਪਿੱਛੇ ਹਟਦੀ ਐ। ਜਾ ਹੁਣ।
ਨਹੀਂ, ਸਾਡੀ ਤਾਂ ਸਰਪੰਚ ਨੇ ਵੀ ਨਹੀਂ ਕਰਾਉਣੀ। ਸਰਪੰਚ ਵੀ ਮਾੜੇ ਦੀ ਤਾਂ ਸਰਪੰਚ ਵੀ ਨਹੀਂ ਕਰਾਉਂਦਾ। ਸਰਪੰਚ ਵੀ ਤਕੜੇ ਘਰਾਂ ਦੀ ਕਰਾਉਂਦਾ, ਗਰੀਬ ਦੀ ਨਹੀਂ ਕਰਾਉਂਦਾ।
ਸਰਪੰਚ ਤਾਂ ਸਭ ਦੀ ਸੁਣਦਾ ਹੁੰਦਾ, ਤਾਂ ਸਾਂਝਾ ਹੁੰਦਾ ਹੈ।
ਤਕੜੇ ਬੰਦਿਆਂ ਦੀ ਸੁਣਦਾ ਵੀ, ਸਾਡੀ ਸੁਣਦਾ।
ਆ ਜਾ ਤਾਈ, ਆ ਜਾ।
ਆ ਕਸੀਆਂ ਘਾੜੀਆਂ ਧਰ ਜੋਰੇ, ਜਾ ਕੇ ਲੜਾਈ ਨਹੀਂ ਕਰਨੀ ਉੱਥੇ।
ਹਾਂ।
ਤੂੜੀਆਂ ਨਾਲ ਘਰ ਭਰਤਾ ਸਾਰਾ ਸਾਡਾ।
ਨੀ ਤਾਈ ਆ ਜਾ।
ਆ ਤੂੜੀ ਕੱਢਦੀ ਆ ਇਹਨਾਂ ਨੇ।
ਨੀ ਆ ਜਾ ਇੱਧਰ।
ਲਾ ਲਾ ਕੇ।
ਆ ਚੱਲ ਗਏ ਹੁਣ ਸਰਪੰਚ ਕੋਲੇ।
ਸਾਰੀ ਤੂੜੀ ਨਾਲ ਨਾਲੀਆਂ ਭਰਤੀਆਂ।
ਚੱਲ ਤਾਈ, ਆਪਾਂ ਵਗ ਚੱਲਦੇ ਆਂ।
ਚੱਲ ਚਲੋ ਸਰਪੰਚ ਦੇ, ਚਲੋ।
ਇਹ ਨਹੀਂ ਜਾਂਦੀ ਮੇਰੀ।
ਧਰ ਦੇ ਉਰੇ ਖੁਰਪਾ ਜਾ।
ਚੱਲ ਚੱਲ।
ਧਰ ਜਾ ਨੀ।
ਅੱਛਾ, ਧਰ ਦੇ।
ਮੈਂ ਇੱਥੇ ਸਮਾਨ
ਸਾਡੀ ਤਾਂ ਲੜਾਈ ਕਰਾਤੀ ਸੀ ਕਦੇ ਤੁਹਾਡੀ ਤੇਰੀ ਗਲੀ ਨੇ ਕਦੇ।
ਆ ਜਾਓ, ਆ ਚੱਲ ਗਏ ਸਰਪੰਚ ਦੇ, ਭੱਜਿਓ।
ਚੱਲ।
ਆ ਜਾਓ ਕੇਰਾਂ।
ਚੱਲ ਚੱਲ।
ਚਲੋ ਚਲੋ।
ਹੁਣ ਸਰਪੰਚ ਕਹਿੰਦਾ ਕਿ ਪੈਸੇ ਨਹੀਂ ਆਏ, ਮੈਂ ਕਿੱਥੋਂ ਬਣਾਵਾਂ? ਨਾ ਪੱਟੀ ਕਿਉਂ ਸੀ ਫਿਰ ਜੇ ਪੈਸੇ ਨਹੀਂ ਆਏ ਗੇ? ਆਪਾਂ ਨੂੰ ਲੜਾ ਤਾ ਸੰਨੇ ਸਾਨਾ।
ਲੜਵਾ ਤਾਂ ਦਿੱਤਾ, ਸਰਪੰਚ ਕਹਿੰਦਾ ਫਿਰ ਵਿਚਾਰਾ ਘਰੋਂ ਲਾ ਦੇ। ਉਹ ਗੱਲ ਮੁ ਜੇ ਗਰਾਂਟ ਆਊਗੀ ਤਾਂ ਫੇਰ ਹੀ ਬਣਾਊਗਾ, ਫੇਰ ਹੀ ਕੁਛ ਕਰੂਗਾ।
ਨਹੀਂ, ਗਰਾਂਟਾਂ ਤਾਂ ਬਥੇਰੀਆਂ ਆਈਆਂ ਪਈਆਂ, ਉਹ ਕਹਿੰਦਾ ਜਾਣ ਕੇ।
ਕਾਹਨੂੰ ਕਹਿੰਦਾ ਜਾਣ ਕੇ, ਆਪਾਂ ਨੂੰ ਕੀ ਪਤਾ ਹੈ।
ਹੁਣ ਇੱਧਰ ਬਣਾਈ ਜਾਂਦੇ ਲੋਕ, ਸਾਰੇ ਪਿੰਡ ਪਿੰਡ ਬਣੀ
ਉਹ ਕਹਿੰਦਾ ਭਾਈ ਜਦੋਂ ਕੋਈ ਸਾਡੀ ਗਰਾਂਟ ਆਈ, ਕਹਿੰਦਾ ਨਾਲੀਆਂ ਦੀ, ਨਾਲੇ ਨਾਲੀਆਂ ਬਣਾਊ, ਨਾਲੇ ਬੀਹਾਂ ਬਣਾਊ, ਕਹਿੰਦਾ ਸਾਰਾ ਕੰਮ ਕਰੂੰਗਾ। ਹੁਣ ਇਹ ਕਹਿੰਦੀ ਵੀ ਛੇਤੀ ਹੁਣੇ ਬਣਾ ਦੇ, ਹੁਣੇ ਕਿੱਥੋਂ ਬਣਾ ਦੇ ਵਿਚਾਰਾ ਉਹ?
ਤਾਈ, ਫਿਰ ਜਦੋਂ ਪੈਸੇ ਨਹੀਂ ਸੀ ਆਏ, ਫਿਰ ਪੱਟੀ ਕਿਉਂ?
ਨਹੀਂ, ਪੱਟੀ ਦਾ ਫਿਰ ਆਏਂ ਹੋਊਗਾ ਵੀ ਚੱਲ ਪੈਸੇ ਆਉਣਗੇ, ਫਿਰ ਹੁਣ ਰੋਕ ਲੱਗ ਗਈ ਹੋਊਗੀ, ਨਹੀਂ ਆਈ ਹੋਣੀ।
ਸਰਪੰਚ ਕਨੀ ਪੂਛ ਮਾਰਦੇ, ਤੈਨੂੰ ਪਤਾ ਉੱਥੇ ਤੇਰੇ ਪਾਣੀ
ਪੂਛ ਤਾਂ ਮਾਰੀ ਨਹੀਂ ਸਰਪੰਚ ਕਨੀ। ਮੀਂਹ ਤਾਂ ਰੋਜ਼ ਆਇਆ ਕਰੂਗਾ, ਫਿਰ ਐਵੇਂ ਜੇ ਕਰੀ ਜਾਈਂ ਲੜਾਈ, ਰੋਜ਼ ਲੜਦੀ ਫਿਰੀਂ।
ਚੱਲ ਕੋਈ ਨਾ।
ਮੈਂ ਤੈਨੂੰ ਦੱਸਾਂ, ਮੁੜ ਕੇ ਨੱਕਾ ਲਾਉਣ ਆਈ, ਜੇ ਨੱਕਾ ਲਾਉਣ ਆਈ ਨਾ, ਗਲੀ 'ਚ ਸੁੱਟ ਕੇ ਵਿੱਚ ਹੀ ਲਬੇੜ ਦਿਆਂਗੇ।
ਨੱਕਾ ਤਾਂ ਲਾਉਣਾ ਪਊ, ਅੰਦਰ ਪਾਣੀ ਜਾਊਗਾ।
ਫੜ ਤਾਈ ਇਹਨੂੰ, ਫੜ ਇਹਨੂੰ ਅੰਦਰ ਲਿਜਾ ਕੇ ਦੇਖ ਕੇ ਪਤਾ।
ਨਾ,
ਨਾਲੀ ਜਾਂ ਤਾਂ ਮੁੜ ਕੇ ਇੱਥੇ ਆਈਂ ਨਾ ਗਲੀ 'ਚ ਨੱਕਾ ਲਾਉਣ, ਨਹੀਂ ਫਿਰ ਅਸੀਂ ਤੇਰੇ ਨਾਲ।
ਨੱਕਾ ਤਾਂ
ਤੂੰ ਸਰਪੰਚ ਦਾ ਪੱਖ ਲੈਨੀ ਐ। ਤੂੰ ਸਰਪੰਚ ਨੂੰ ਸਿੱਧਾ ਕਹਿਣਾ ਸੀ ਵੀ ਭਾਈ ਸਾਡੀ ਤਾਂ ਰੋਜ਼ ਲੜਾਈ ਹੁੰਦੀ ਐ ਗਲੀ 'ਚ।
ਆਖਿਆ ਸੀ, ਉਹ ਕਹਿੰਦਾ ਕਦੋਂ ਪੈਸੇ ਆ ਗਏ, ਪਹਿਲਾਂ ਸੋਡੀ ਨਾਲੀ ਤੇ ਸੋਡੀ ਬੀਹੀ ਬਣਾਊਂਗਾ ਵਿਚਾਰਾ ਕਹਿੰਦਾ।
ਬਾਅਦ ਸਾਡੇ ਵਰਗੇ ਨਾ ਆਈਂ, ਜੇ ਇੱਥੇ ਪਾਣੀ ਜਾਂਦਾ, ਸਰਪੰਚ ਦੇ ਘਰੇ ਜਾਈਂ।
ਚੱਲ ਕੋਈ ਨਾ, ਸਰਪੰਚ ਦੇ ਵਗ ਜੂੰਗੀ।
ਜਾ ਚੱਕ ਕੇ।
ਹਾਂ, ਵਗ ਜੂੰਗੀ।
ਸਾਡੇ ਵਰਗੇ, ਸਾਡੇ ਵਰਗੇ ਨਾ ਨੱਕਾ ਲਾਈਂ।
ਨਾ ਸੋਡੇ
ਤੈਨੂੰ ਵੱਢ ਦਿਆਂਗੇ ਤੈਨੂੰ।